ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਪਰ ਠੀਕ ਹੋਵੋਗੇ। Welcome ਹੈ ਤੁਹਾਡੇ ਆਪਣੇ ਚੈਨਲ ਤੇ ਮਾਲਵਾ ਬੁਟੀਕ। ਬਹੁਤ ਹੀ ਸੋਹਣੇ ਡਿਜ਼ਾਈਨ ਲੈ ਕੇ ਆਏ ਆਂਗੇ, ਅਲੱਗ ਸੇ ਡਿਜ਼ਾਈਨ ਲੈ ਕੇ ਆਏ ਹਾਂ ਗਰਮੀਆਂ ਵਿੱਚ ਵੀਅਰ ਕਰਨ ਵਾਸਤੇ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ
ਡਿਜ਼ਾਈਨ ਜ਼ਰੂਰ ਜਿੱਦਾਂ ਕਿ ਤੁਹਾਨੂੰ ਪਹਿਲਾਂ ਵਾਲੇ ਡਿਜ਼ਾਈਨ ਬਹੁਤ ਪਸੰਦ ਆਉਂਦੇ ਹੈ, ਉੱਦਾਂ ਹੀ ਤੁਹਾਨੂੰ ਇਹ ਵਾਲੇ ਡਿਜ਼ਾਈਨ ਵੀ ਪਸੰਦ ਆਉਣਗੇ।
ਪਸੰਦ ਆਉਣਗੇ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ
ਕਰੋ ਔਰ ਜਲਦੀ ਜਲਦੀ ਵੀਡੀਓ ਨੂੰ
ਸ਼ੇਅਰ ਵੀ ਕਰ ਦਿਆ ਕਰੋ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ, ਤਾਂ ਜੋ ਹੋਰ ਵੀ ਭੈਣਾਂ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਣ। ਮੈਂ ਹਰ ਵੀਡੀਓ
ਦੇ ਵਿੱਚ ਤੁਹਾਨੂੰ ਦੱਸਦੀ ਹੁੰਦੀ ਹਾਂ ਕਿ ਅਸੀਂ ਆਨਲਾਈਨ ਕਲਾਸਾਂ ਲਗਾਉਂਦੇ ਆਂਗੇ ਕਢਾਈ ਦੀਆਂ। ਜਿਨ੍ਹਾਂ ਨੇ ਵੀ ਜੁਆਇਨ ਕਰਨੀ ਹੈ, ਕਰ ਸਕਦੇ ਹੈਗੇ। ਸਾਨੂੰ WhatsApp number 'ਤੇ ਪੁੱਛ ਸਕਦੇ ਹੋ ਤੁਸੀਂ।
ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਸਿਖਾਇਆ ਜਾਊਗਾ, ਇੱਕ ਇੱਕ ਟਾਂਕਾ ਸਿਖਾਇਆ ਜਾਊਗਾ। ਤੇ ਜੋ ਸਾਡੇ ਚੈਨਲ ਤੇ
ਪਹਿਲੀ ਵਾਰ ਆਏ ਹੈਗੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ,
ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਆਵੇ। ਕੋਈ ਵੀ ਡਿਜ਼ਾਈਨ ਤੁਹਾਨੂੰ ਇਹਨਾਂ ਵਿੱਚੋਂ ਪਸੰਦ
ਆਉਂਦਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ
ਸਕਦੇ ਹੋਗੇ। ਸੇਮ ਤੁਹਾਨੂੰ
ਉੱਦਾਂ ਦਾ ਹੀ ਸੂਟ ਰੈਡੀ ਕਰਕੇ ਦਿੱਤਾ ਜਾਊਗਾ
ਜਿੱਦਾਂ ਦਾ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਹੈਗਾ। ਤੇ ਕੋਈ ਵੀ ਕੰਪਲੇਨ ਨਹੀਂ ਆਊਗੀ ਫੈਬਰਿਕ ਵੱਲੋਂ
ਔਰ ਵਰਕ ਵੱਲੋਂ।
ਪੂਰੀ ਫੁੱਲ ਗਾਰੰਟੀ ਨਾਲ ਵਰਕ ਕੀਤਾ ਜਾਂਦਾ। ਸੋਹਣਾ ਤੇ ਫਿਨਿਸ਼ਿੰਗ ਨਾਲ ਕੰਮ ਕੀਤਾ
ਜਾਂਦਾ ਸਾਡਾ।
ਤੁਸੀਂ ਸਾਨੂੰ ਪੇਮੈਂਟ ਸੈਂਡ ਕਰਕੇ
ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋਗੇ
ਤੇ ਆਪਣਾ ਐਡਰੈਸ ਸੈਂਡ ਕਰੋ ਜਿਸ
ਐਡਰੈਸ ਤੇ ਤੁਸੀਂ ਸੂਟ ਮੰਗਵਾਉਣਾ ਹੈ।
ਕਿਤੇ ਵੀ ਬੈਠੇ ਤੁਸੀਂ ਸੂਟ ਮੰਗਵਾ ਸਕਦੇ ਹੋਗੇ। ਬਸ ਤੁਸੀਂ ਆਪਣਾ ਐਡਰੈਸ ਸੈਂਡ ਕਰੋ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ
ਔਰ ਸਾਨੂੰ ਲੈ ਕੇ ਸੈਂਡ ਕਰੋ।
ਦੁਪੱਟਾ ਤੁਹਾਡੀ ਪਸੰਦ ਦਾ ਹੀ ਲਗਾ ਕੇ ਦਿੱਤਾ ਜਾਊਗਾ, ਜਿੱਦਾਂ ਵੀ ਤੁਸੀਂ ਕਹੋਗੇ ਉੱਦਾਂ
ਦਾ ਦੁਪੱਟਾ ਲਗਾ ਕੇ ਦੇਵਾਂਗੇ।
ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਸਤਿ ਸ਼੍ਰੀ ਅਕਾਲ।
ਧੰਨਵਾਦ।